ਸ਼ੋਸ਼ਣ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ੋਸ਼ਣ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਮ ਭਾਰਤ ਕੀ ਨਾਰੀ ਹੈ, ਮੌਤ ਨਹੀਂ ਅਖਤਿਆਰੀ ਹੈ। ਹਮ ਭਾਰਤ ਕੀ ਨਾਰੀ ਹੈ, ਮੌਤ ਨਹੀਂ ਅਖਤਿਆਰੀ ਹੈ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੂਹਰੇ ਨਾ ਆਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੀ ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਨੀ ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਇੱਕੀ ਦੁੱਕੀ ਚੱਕ ਦਿਆਂਗੇ, ਕੰਮ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਕੰਮ ਤੇ ਗੋਡਾ ਰੱਖ ਦਿਆਂਗੇ।
ਜੋ ਹਮਸੇ ਟਕਰਾਏਗਾ, ਖਾਲੀ ਪੀਪੀ ਪਾਏਗਾ। ਜੋ ਹਮਸੇ ਟਕਰਾਏਗਾ, ਖਾਲੀ ਪੀਪੀ ਪਾਏਗਾ। ਜੋ ਹਮਸੇ ਟਕਰਾਏਗਾ,
ਖਾਲੀ ਪੀਪੀ ਪਾਏਗਾ।
ਕੇਜਰੀਵਾਲ ਮਰ ਗਿਆ, ਹਾਏ ਹਾਏ।
ਹਾਏ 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 ਹਾਏ।
ਕੇਜਰੀਵਾਲ ਮਰ ਗਿਆ, ਹਾਏ ਹਾਏ।
ਹਾਏ ਹਾਏ ਹਾਏ।
ਸੀਐਮ ਮਰ ਗਿਆ, ਹਾਏ ਹਾਏ।
ਹਾਏ ਹਾਏ ਹਾਏ।
ਜੇ ਮਰਨਾ ਤੂੰ ਮਰਨਾ ਸੀ,
ਸਾਨੂੰ ਪੱਕਿਆ ਕਰਨਾ ਸੀ।
ਜੇ ਮਰਨਾ ਤੂੰ ਮਰਨਾ ਸੀ,
ਸਾਨੂੰ ਪੱਕਿਆ ਕਰਨਾ ਸੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਹ ਕੀ ਹੋਇਆ?
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਸੀਐਮ ਮਰ ਗਿਆ, ਹਾਏ ਹਾਏ। ਹਾਏ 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 ਹਾਏ। ਸੀਐਮ ਮਰ ਗਿਆ, ਹਾਏ ਹਾਏ। ਹਾਏ ਹਾਏ ਹਾਏ। ਹੋਇਆ ਹੋਇਆ ਆ ਕੀ ਹੋਇਆ? ਆ ਕੀ ਹੋਇਆ? ਤੂੰ ਮਰਨਾ ਸੀ,
ਸਾਨੂੰ ਪੱਕਿਆ ਕਰਨਾ ਸੀ।
ਤੂੰ ਮਰਨਾ ਸੀ,
ਸਾਨੂੰ ਪੱਕਿਆ ਕਰਨਾ ਸੀ।
ਆ ਕੀ ਹੋਇਆ? ਹੋਇਆ ਆ ਕੀ ਹੋਇਆ? ਕੇਜਰੀਵਾਲ ਹੋਇਆ। ਆ ਕੀ ਹੋਇਆ?
ਕੇਜਰੀਵਾਲ।
ਬੀਬੀ ਐਨ ਮੂੰਹ ਕਰ ਲਓ।
ਉਹ ਫੋਟੋ ਕਰੀ ਜਾਂਦੇ ਰੋਕਦੇ ਸੀ। ਮਰ ਗਿਆ, ਹਾਏ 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 ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਮੰਗਾਂ ਨਹੀਂ ਮੰਨਦੇ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ।
ਮੈਂ ਆਪਣੀ ਪੈਰਾਮਿਲਟਰੀ ਐਕਸ ਮੈਨ ਵਰਕਰ ਐਸੋਸੀਏਸ਼ਨ ਵੱਲੋਂ ਤੁਹਾਡੀ ਇਸ ਜਿਹੜੀ ਅੱਜ ਦੀ ਧਰਨਾ ਹੈ, ਮੈਂ ਉਹਦੀ ਸਪੋਰਟ ਕਰਦਾ, ਮੈਂ ਉਹਦੀ ਹਮਾਇਤ ਕਰਦਾ। ਭਾਰਤੀ ਕਮਿਊਨਿਸਟ ਪਾਰਟੀ ਸੀਪੀਆਈ ਬਲਾਕ ਬਾਘਾ ਪੁਰਾਣਾ ਗੁਰਦਾਸਪੁਰ ਤੋਂ ਹੋਣ ਦੇ ਨਾਤੇ ਵੀ ਮੈਂ ਤੁਹਾਡੀ ਇਸ ਦੀ ਜਿਹੜੀ ਅੱਜ ਦੀ ਹੜਤਾਲ ਹੈ ਜਾਂ ਧਰਨਾ ਹੈ, ਮੈਂ ਉਹਦਾ ਸਪੋਰਟ ਕਰਦਾ। ਅਸੀਂ ਤੁਹਾਡੇ ਆ ਕੇ ਇੱਥੇ ਪਹੁੰਚੇ, ਅਸੀਂ ਤੁਹਾਡੇ ਆ ਕੇ ਇੱਥੇ ਕਿਉਂ ਪਹੁੰਚੇ ਹਾਂ? ਇਹ ਇੱਕ ਵੱਡਾ ਸਵਾਲ ਹੈ। ਵੱਡਾ ਸਵਾਲ ਇਹ ਹੈ ਕਿ ਆਪਾਂ ਸਤਾਸੀ ਪਰਸੈਂਟ ਮਿਹਨਤ ਕਸ਼ ਲੋਕ ਹੈ, ਕਿਰਤੀ ਹੈ। ਜੇ ਮੈਂ ਫੌਜ ਦੇ ਵਿੱਚੋਂ ਗਿਆ ਤੇ ਮੈਨੂੰ ਤੁਹਾਡੇ ਵਰਗੇ ਮਾਵਾਂ ਨੇ ਜਨਮ ਦਿੱਤਾ ਹੈ, ਮੈਂ ਤੁਹਾਡਾ ਬੱਚਾ ਹੈ। ਅਸੀਂ ਸਾਰੇ ਜਿਹੜੇ ਕਿਰਤੀ ਹੈ ਲੋਕ ਆ, ਕੰਮ ਕਰਕੇ ਖਾਣ ਵਾਲੇ ਆ। ਸਾਡੀ ਲੜਾਈ ਇੱਕ ਹੈ, ਸਾਡਾ ਮੋਮੈਂਟੋ ਇੱਕ ਹੈ, ਸਾਡਾ ਪਲੇਟਫਾਰਮ ਵੱਖਰਾ ਹੋ ਸਕਦਾ। ਜਿੱਦਾਂ ਮੈਂ ਆਪਣੀ ਜਥੇਬੰਦੀ ਦੀ ਜੇ ਗੱਲ ਕਰਾਂ ਤਾਂ ਜਿੱਦਾਂ ਦੋ ਹਜ਼ਾਰ ਚਾਰ ਤੋਂ ਬਾਅਦ, ਦੋ ਹਜ਼ਾਰ ਚਾਰ ਦੇ ਵਿੱਚ ਅਟਲ ਬਿਹਾਰੀ ਵਾਜਪੇਈ ਸਰਕਾਰ ਜਾਂਦੀ ਹੈ ਨਾ, ਵੋਟਾਂ ਪੈਂਦੀਆਂ ਤੇ ਪੰਜ ਦੇ ਵਿੱਚ ਕਾਂਗਰਸ ਆਉਂਦੀ ਹੈ, ਤਾਂ ਇਹ ਜਾਂਦੇ ਜਾਂਦੇ ਕੀ ਕਰਕੇ ਗਏ ਆ? ਇਹ ਛੇ ਫੋਰਸਾਂ, ਜਿਹਦੇ ਵਿੱਚ B S F, C R P, I T B P, S S B ਤੇ ਅਸਾਮ ਰਾਈਫਲ, ਇਹ ਛੇ ਫੋਰਸਾਂ ਜਿਨ੍ਹਾਂ ਦੀ ਪੈਨਸ਼ਨ ਇਹ ਬੰਦ ਕਰ ਗਏ। ਪਰ ਉਹ ਪੈਨਸ਼ਨ ਬੰਦ ਕਰਨਾ, ਹੁਣ ਸਵਾਲ ਹੈ ਵੀ ਆਪਾਂ ਨੂੰ ਘਾਟਾ ਪੈਂਦਾ ਕਿਉਂ? ਕਿ ਫੌਜ ਦੇ ਵਿੱਚ ਕਿਸੇ ਮੰਤਰੀ ਦਾ ਬੱਚਾ ਜਾਂਦਾ, ਫੌਜ ਦੇ ਵਿੱਚ ਕਿਸੇ ਸਾਡੇ ਧਾਰਮਿਕ ਆਗੂ ਦਾ ਬੱਚਾ ਭਰਤੀ ਹੁੰਦਾ, ਫੌਜ ਦੇ ਵਿੱਚ ਸਾਡੇ ਕਿਸੇ ਉਦਯੋਗਪਤੀ ਦਾ ਬੱਚਾ ਭਰਤੀ ਹੁੰਦਾ? ਉਹ ਅਸੀਂ ਮਿਹਨਤ ਕਸ਼ ਲੋਕ ਆ, ਇਹਨਾਂ ਨੂੰ ਅਸੀਂ ਰੜਕਦੇ ਆ। ਜੇ ਬਾਰਡਰ ਤੇ ਮਰਨਾ ਤਾਂ ਆਪਣੇ ਧੀਆਂ ਪੁੱਤ ਮਰਦੇ ਆ, ਤੇ ਜੇ ਪੈਨਸ਼ਨ ਦੇਣੀ ਹੈ ਤਾਂ ਉਹਨਾਂ ਨੂੰ ਪੈਨਸ਼ਨ ਨਹੀਂ। ਆ ਪਿੱਛੇ ਤੁਹਾਡੇ ਧਿਆਨ ਚ ਆਉਣੀ ਗੱਲ, ਆਕਾਸ਼ਦੀਪ ਆ ਮੁੰਡਾ, ਉਹਦੀ ਅਗਨੀਵੀਰ ਸੀਗਾ, ਉਹਦੇ ਵਿੱਚ ਉਹ ਭਰਤੀ ਹੋਇਆ ਸੀ, ਉੱਥੇ ਡੈਥ ਹੋ ਗਈ। ਉਹਦੀ ਡੈੱਡ ਬੋਡੀ ਇਸ ਤਰ੍ਹਾਂ ਆਈ ਕਿ ਜਿਵੇਂ ਆਪਣੇ ਘਰੇ ਕੁੱਤਾ ਪਾਲਿਆ ਹੁੰਦਾ ਨਾ, ਆਪਾਂ ਉਹਨੂੰ ਵੀ ਸਨਮਾਨ ਦਿੰਦੇ ਆ ਵੀ ਆਪਣੇ ਘਰੇ ਇਹ ਪਾਲਿਆ ਸੀਗਾ, ਆਪਾਂ ਨੂੰ ਸਨਮਾਨ। ਉਹਦੀ ਇੱਕ ਐਂਬੂਲੈਂਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਬਦਕਿਸਮਤੀ, ਮੈਂ ਕਹੂੰਗਾ ਬੇਸ਼ਰਮੀ ਦੀ ਹੱਦ, ਮੈਂ ਉੱਥੇ ਬੋਲਦੇ ਨੇ ਇਹ ਗੱਲ ਕਹੀ ਸੀਗੀ ਕਿ ਤਿੰਨ ਕਿਲੋਮੀਟਰ ਹੈ ਚਹਿਲ ਪਿੰਡ ਫਰੀਦਕੋਟ ਤੋਂ, ਫਰੀਦਕੋਟ ਦੇ ਵਿੱਚ ਡੀਸੀ ਬੈਠਾ, ਫਰੀਦਕੋਟ ਵਿੱਚ ਏਡੀਸੀ ਬੈਠਾ, ਫਰੀਦਕੋਟ ਤੋਂ ਸੱਤ ਕਿਲੋਮੀਟਰ ਸਾਡਾ ਕਰਤਾਰ ਸੰਧੂ ਸਪੀਕਰ ਬੜਾ ਵੱਡੀਆਂ ਵੱਡੀਆਂ ਡੀਂਗਾਂ ਮਾਰਦਾ, ਮੈਂ ਤੁਹਾਡਾ ਧੀ ਪੁੱਤ ਹੈ, ਮੈਂ ਤੁਹਾਡੇ ਲੋਕਾਂ ਵਰਗਾ, ਤੇ ਨਾਲ ਉੱਥੇ ਐਮਐਲਏ ਬੈਠਾ ਗੁਰਦਿੱਤ ਲੋਕਲ। ਉਸ ਬੱਚੇ ਨੇ ਵੋਟ ਨਹੀਂ ਪਾਈ, ਉਹਦੀ ਮਾਂ ਨੇ ਵੋਟ ਪਾਈ ਹੋਣੀ ਹੈ, ਉਹਦੇ ਪਿਓ ਨੇ ਵੋਟ ਪਾਈ ਹੋਣੀ ਹੈ, ਉਹਦੀ ਭੈਣ ਭਰਾ ਚਾਚੇ ਨਾਨੇ ਫੁੱਫੇ ਨੇ ਕਿਸੇ ਨੇ ਵੋਟ ਪਾਈ ਹੋਣੀ ਇਸ ਟੋਲੇ ਨੂੰ, ਪਰ ਉਹ ਇੱਕ ਬੰਦਾ ਵੀ ਉੱਥੇ ਹਾਅ ਦਾ ਨਾਰਾ ਮਾਰ ਨਹੀਂ।
ਹੁਣ ਇੱਥੇ ਸਵਾਲ ਪੈਦਾ ਹੁੰਦਾ, ਮੈਂ ਤਾਂ ਇਹ ਵੀ ਗੱਲ ਕਹਿਣਾ ਕਿ ਜਿਹੜਾ ਬੰਦਾ ਸਰਕਾਰ ਦੇ ਘਰੇ ਕੰਮ, ਤੁਸੀਂ ਸਰਕਾਰ ਦੇ ਘਰੇ ਕੰਮ ਕਰਦੇ ਹੋ, ਤੁਹਾਨੂੰ ਵੀ ਪੈਨਸ਼ਨ ਮਿਲਣੀ ਚਾਹੀਦੀ ਹੈ। ਕਿਉਂ ਮਿਲਣੀ ਚਾਹੀਦੀ ਹੈ? ਕਿਉਂਕਿ ਸਾਡੀ ਵੋਟ ਨਾਲ ਇੱਕ ਐਮਐਲਏ ਬਣਦਾ, ਸਾਡੀ ਵੋਟ ਨਾਲ ਇੱਕ ਐਮਪੀ ਬਣਦਾ, ਸਾਡੀ ਵੋਟ ਨਾਲ ਕੋਈ ਰਾਜ ਸਭਾ ਦਾ ਮੈਂਬਰ ਬਣਦਾ। ਜੇ ਉਹ ਪੈਨਸ਼ਨ ਦਾ ਹੱਕਦਾਰ ਹੈ, ਜਿਹਨੇ ਪੰਜ ਸਾਲ ਹੀ ਕੰਮ ਕਰਨਾ, ਭਾਵੇਂ ਪੰਜ ਸਾਲਾਂ ਬਾਅਦ ਬਲਾਤਕਾਰੀ ਕਰੇ, ਸਸਪੈਂਡ ਹੋ ਜਾਏ, ਪਰ ਉਹ ਪੈਨਸ਼ਨ ਦਾ ਹੱਕਦਾਰ ਹੈ। ਤੇ ਕੀ ਗੱਲ ਫਿਰ ਸਾਡੀ ਪੈਨਸ਼ਨ ਦਾ ਹੱਕਦਾਰ ਨਹੀਂ? ਸਾਡਾ ਹੱਕ ਨਹੀਂ ਬਣਦਾ? ਸਾਡੀਆਂ ਵੋਟਾਂ ਨਾਲ ਬਣਨ ਵਾਲਾ ਬੰਦਾ ਪੈਨਸ਼ਨ ਲਵੇ ਤੇ ਸਾਨੂੰ ਪੈਨਸ਼ਨ ਨਾ ਮਿਲੇ, ਇਹ ਸਰਾਸਰ ਅਨਿਆਂ। ਹੁਣ ਜੇ ਆਪਾਂ ਸੰਵਿਧਾਨ ਦੀ ਗੱਲ ਕਰਦੇ ਹਾਂ, ਆਪਾਂ ਸੰਵਿਧਾਨ ਤੇ ਨਜ਼ਰ ਮਾਰਦੇ ਹਾਂ, ਆਪਾਂ ਸੰਵਿਧਾਨ ਨੂੰ ਮੰਨਦੇ ਹਾਂ ਜਾਂ ਫਿਰ ਆਪਾਂ ਕਿਹਨੂੰ ਮੰਨਦੇ ਹਾਂ? ਜਾਂ ਫਿਰ ਆਪਾਂ ਧਰਮ ਨੂੰ ਮੰਨਦੇ ਹਾਂ। ਆਪਾਂ ਬਹੁਤ ਗਿਣਤੀ ਹੈ ਜਿਹੜੇ ਇੱਥੇ ਪੰਜਾਬ ਦੇ ਵਿੱਚ ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਅੱਛਾ ਸਿੱਖ ਧਰਮ ਨੂੰ ਮੰਨਦੇ ਹਾਂ। ਤੇ ਸਿੱਖ ਧਰਮ ਦੇ ਵਿੱਚ ਕੀ ਕਹਿੰਦੇ ਸਾਡੇ ਗੁਰੂ ਪੀਰ? ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਕੌਣ ਭਲੇ ਕੌਣ ਮੰਦੇ। ਇੱਥੇ
ਜਿੰਦਾਬਾਦ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, ਆਸ਼ਾ ਵਰਕਰ ਭੈਣਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬਹੁਤ ਹੀ ਸਤਿਕਾਰਯੋਗ ਆਸ਼ਾ ਵਰਕਰ ਭੈਣੋ, ਭੈਣ ਅਮਰਜੀਤ ਕੌਰ ਰਣ ਸਿੰਘ ਵਾਲਾ, ਜਿਹੜੇ ਸੂਬੇ ਦੇ ਪ੍ਰਧਾਨ ਨੇ ਆਲ ਇੰਡੀਆ ਆਸ਼ਾ ਵਰਕਰ ਤੇ ਆਸ਼ਾ ਫੈਸੀਲੀਟੇਟਰ ਯੂਨੀਅਨ ਦੇ, ਹੋਰ ਤੁਸੀਂ ਸਾਰੇ ਸਤਿਕਾਰਯੋਗ ਹੋ। ਤੁਹਾਡੇ 'ਚ ਬਹੁਤਿਆਂ ਦੇ ਨਾਮ ਮੈਂ ਜਾਣਦਾ, ਕਿਉਂਕਿ ਸਬੰਧ ਕੋਈ ਅੱਜ ਦਾ ਨਹੀਂ, ਬੜੇ ਸਾਲਾਂ ਦਾ। ਮੈਂ ਧੰਨਵਾਦੀ ਹਾਂ ਸਰਦਾਰ ਗੁਰਮੀਤ ਸਿੰਘ ਜੀ ਦਾ, ਜਿਹੜੇ ਐਕਸ ਸਰਵਿਸਮੈਨ ਦੇ ਆਗੂ ਰਹੇ ਨੇ। ਅੱਜ ਕੱਲ੍ਹ ਕਿਰਤੀਆਂ ਦੀ ਧਿਰ ਉਹਦੇ ਵੱਖ-ਵੱਖ ਐਂਗਲਾਂ ਤੋਂ ਜਿਹੜੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਵਿੱਚ ਲਗਾਤਾਰ ਸ਼ਾਮਲ ਹੁੰਦੇ ਨੇ। ਅੱਜ ਜਦੋਂ ਭੈਣਾਂ ਨੇ ਵੇਖਿਆ ਤਾਂ ਕਹਿੰਦੇ ਫਿਰ ਮੈਥੋਂ ਰਿਹਾ ਨਹੀਂ ਗਿਆ ਵੀ ਮੈਂ ਵੀ ਆਪਣਾ ਟਾਈਮ ਕੱਢਾਂ। ਭੈਣੋ ਤੇ ਭਰਾਓ, ਅਸੀਂ ਲਗਾਤਾਰ ਵੋਟਾਂ ਪਾ ਕੇ ਸਰਕਾਰ ਚੁਣਦੇ ਹਾਂ ਤੇ ਜੇ ਸਾਨੂੰ ਸਰਕਾਰ ਸਾਡੇ ਨਾਲ ਇਨਸਾਫ ਨਾ ਕਰੇ ਤੇ ਅਸੀਂ ਵੋਟਾਂ ਦੇ ਰਾਹੀਂ ਹੀ ਉਹਨਾਂ ਨੂੰ ਸੱਤਾ ਤੋਂ ਪਾਸੇ ਕਰਦੇ ਹਾਂ। ਅਫਸੋਸ ਇਸ ਗੱਲ ਦਾ ਹੈ ਕਿ ਸੱਤਾ ਤੋਂ ਲੈਣ ਪਹਿਲਾਂ ਇਹਨਾਂ ਸਾਡੇ ਰਾਜਨੀਤਿਕ ਆਗੂਆਂ ਦਾ ਚਿਹਰਾ ਮੋਹਰਾ ਹੋਰ ਹੁੰਦਾ ਤੇ ਜਦੋਂ ਕਹਿੰਦੇ ਆ ਵੀ ਕੁਰਸੀ ਨੂੰ ਹੱਥ ਪੈ ਗਿਆ ਤੇ ਜਿਵੇਂ ਕਹਿੰਦੇ ਸਿੰਗਾਂ ਨੂੰ ਹੱਥ ਪੈ ਗਿਆ, ਫਿਰ ਇਹਨਾਂ ਦਾ ਢੰਗ ਤਰੀਕਾ ਬਦਲ ਜਾਂਦਾ। ਜਦੋਂ ਵਿਰੋਧੀ ਧਿਰ ਹੁੰਦੇ ਆ ਉਦੋਂ ਗੱਲਾਂ ਹੋਰ ਕਰਦੇ ਆ ਤੇ ਜਦੋਂ ਸੱਤਾ 'ਚ ਆ ਜਾਂਦੇ ਆ ਕਿਸੇ ਦੀ ਮਰਜ਼ੀ ਗੱਲ ਕਰ। ਤੇ ਇੱਥੇ ਸਾਡੇ ਪਹਿਲੇ ਹਾਕਮਾਂ ਨੇ ਜੇ ਉੱਨੀ ਸੌ ਇਕਾਨਵੇਂ ਤੋਂ ਬਾਅਦ ਲਗਾਤਾਰ ਇੱਥੇ ਇਹੋ ਜਿਹੀਆਂ ਨੀਤੀਆਂ ਲਿਆਂਦੀਆਂ ਕਿ ਜਿਹਦੇ ਨਾਲ ਕਾਰਪੋਰੇਟ ਸੈਕਟਰ, ਟਾਟੇ, ਬਿਰਲੇ, ਅੰਬਾਨੀ, ਅਡਾਨੀ, ਦਿਨੋਂ ਦਿਨ ਉਹਨਾਂ ਦੀ ਜਾਇਦਾਦ ਦੇ ਵਿੱਚ, ਉਹਨਾਂ ਦੇ ਸਰਮਾਏ ਦੇ ਵਿੱਚ ਵਾਧਾ ਹੋਇਆ।
ਥੋੜ੍ਹੇ ਥੋੜ੍ਹੇ ਪਿੱਛੇ।
ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੰਮ ਸੁਣਦੇ ਹਾਏ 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 ਹਾਏ। ਇਹਨਾਂ ਦਾ ਕਰੋ ਸਿਆਪਾ ਹਾਏ ਹਾਏ।
ਕੰਨ ਤੇ ਪਿੱਟੋ ਹਾਏ ਹਾਏ, ਮੂੰਹ ਤੇ ਪਿੱਟੋ ਹਾਏ ਹਾਏ। ਆ ਕੀ ਹੋਇਆ? ਆ ਕੀ ਹੋਇਆ? ਜੇ ਮਰਨਾ ਤੂੰ ਮਰਨਾ ਸੀ, ਸਾਨੂੰ ਪੱਕਿਆ ਕਰਨਾ ਸੀ। ਜੇ ਮਰਨਾ ਤੂੰ ਮਰਨਾ ਸੀ, ਸਾਨੂੰ ਪੱਕਿਆ ਕਰਨਾ ਸੀ। ਜੇ ਸਰਕਾਰ ਕਰਦੀ ਤੇਰਾ ਮੇਰੀ ਕਰ ਸਕਦੀ, ਤੇਰਾ ਮੇਰੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ।
ਕੋਈ ਨਹੀਂ।
ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਇਹ ਸਰਕਾਰ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਇਹ ਸਰਕਾਰ ਨੂੰ ਜ਼ਿਆਦਾ ਕਰੋ।
ਇੱਕੀ ਦੁੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਰੱਖ ਦਿਆਂਗੇ।
ਮੈਡਮ, ਇੱਕ ਸਾਈਡ।
ਹਾਏ ਹਾਏ, ਜੱਟ ਪਿੱਟੋ ਹਾਏ ਹਾਏ, ਮੂੰਹ ਪਿੱਟੋ ਹਾਏ ਹਾਏ, ਪਿਛਲੇ ਪਿੱਟੋ ਹਾਏ ਹਾਏ। ਪੰਜਾਬ ਸਰਕਾਰ ਕਰਦੀ ਕੀ? ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ। ਰੋਜੀ ਰੋਟੀ ਦੇ ਨਾ ਸਕੇ ਜੋ, ਰੋਜੀ ਰੋਟੀ ਦੇ ਨਾ ਸਕੇ। ਜ਼ਿਆਦਾ ਕਰੋ, ਜ਼ਿਆਦਾ ਕਰੋ, ਜ਼ਿਆਦਾ ਕਰੋ। ਰੋਜੀ ਰੋਟੀ ਦੇ ਨਾ ਸਕੇ ਜੋ, ਵੈਸੇ ਤਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਸਾਨੂੰ ਅਠਾਰਾਂ ਸਾਲ ਹੋ ਗਏ ਆਸ਼ਾ ਵਰਕਰ ਭਰਤੀ ਹੋਇਆਂ ਨੂੰ, ਸਾਰੀਆਂ ਹੀ ਮਤਲਬ ਆਸ਼ਾ ਵਰਕਰ ਸ਼ੋਸ਼ਣ ਹੀ ਕਰਦੀਆਂ ਰਹੀਆਂ। ਕਿਸੇ ਨੇ ਵੀ ਆਸ਼ਾ ਵਰਕਰ ਦੀ ਤਨਖਾਹ ਬਾਰੇ ਸੋਚਿਆ? ਕੰਮ ਤਾਂ ਐਡੇ ਐਡੇ ਪਲੰਦੇ ਦੇ ਦਿੰਦੇ ਵੱਡੇ ਵੱਡੇ ਵੀ ਚੌਂਹਠ ਕੰਮ ਆ, ਪੈਂਹਠ ਕੰਮ ਆ, ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਕਿ ਦਿੰਨੇ ਕੀ ਆ। ਸੋ ਜੇ ਆਸ਼ਾ ਨੂੰ ਰੀੜ੍ਹ ਦੀ ਹੱਡੀ ਆਖਣ ਵਾਲੇ ਆਸ਼ਾ ਦੀ ਰੀੜ੍ਹ ਦੀ ਹੱਡੀ ਤੋੜੀ ਪਈ ਆ। ਸੋ ਜਿੰਨੀਆਂ ਵੀ ਸਰਕਾਰਾਂ ਆਈਆਂ, ਸਾਰੀਆਂ ਨੇ, ਕਿਸੇ ਨੇ ਨਹੀਂ ਆਏ ਕਿਹਾ ਮੁਲਾਜ਼ਮ ਕਰਾਰ ਦਿੱਤਾ ਗਿਆ, ਕਿਸੇ ਨੇ ਪੰਜਵਾਂ ਪੇ ਸਕੇਲ ਨਹੀਂ ਦਿੱਤਾ ਗਿਆ। ਅਸੀਂ ਭਗਵੰਤ ਮਾਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਸਾਡੀ ਪੱਚੀ ਤੋਂ ਲੈ ਕੇ ਇਕੱਤੀ ਤੱਕ ਮਤਲਬ ਜਿਹੜੀ ਸਟ੍ਰਾਈਕ ਆ, ਕਲਮ ਛੋੜ ਹੜਤਾਲ ਹੋਊਗੀ। ਜੇਕਰ ਭਗਵੰਤ ਮਾਨ ਸਾਹਿਬ ਤੁਸੀਂ ਇਸ ਕਲਮ ਛੋੜ ਹੜਤਾਲ ਦੇ ਵਿੱਚ ਤੁਸੀਂ ਅਠਾਈ ਹਜ਼ਾਰ ਸਾਨੂੰ ਨਹੀਂ ਦਿੰਦੇ, ਤੇ ਆਉਣ ਵਾਲੇ ਆਪਣਾ ਚੋਣ ਜਾਂ ਉਹਦੇ ਵਿੱਚ ਚੋਣਾਂ ਦੇ ਵਿੱਚ ਤੁਹਾਨੂੰ ਆਸ਼ਾ ਵਰਕਰਾਂ ਮੂੰਹ ਤੋੜ ਜਵਾਬ ਦੇਣਗੀਆਂ। ਤੋ ਜੇ ਤੁਸੀਂ ਭਲੀ ਚਾਹੁੰਦੇ ਹੋ, ਗਾਂਹ ਸਰਕਾਰ ਬਣਾਉਣੀ ਚਾਹੁੰਦੇ ਹੋ, ਤੇ ਸਾਡਾ ਅਠਾਈ ਹਜ਼ਾਰ ਰੁਪਇਆ ਪੰਜਵਾਂ ਮਾਣ ਭੱਤਾ ਦਿੱਤਾ ਜਾਵੇ। ਜਦੋਂ ਸਰਕਾਰ ਸੱਤਾ ਵਿੱਚ ਆਈ ਸੀ ਤੇ ਇਹ ਕਹਿੰਦੇ ਸੀ ਵੀ ਅਸੀਂ ਦਸ ਹਜ਼ਾਰ ਰੁਪਇਆ ਦੇ ਦਾਂਗੇ। ਜਦੋਂ ਤਾਂ ਸਰਕਾਰਾਂ ਨੇ ਆਉਣਾ ਹੁੰਦਾ ਸੱਤਾ ਵਿੱਚ, ਉਹ ਤਾਂ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰਦੀ ਆ, ਤਰ੍ਹਾਂ ਤਰ੍ਹਾਂ ਦੇ ਸਾਰੇ ਮੁਲਾਜ਼ਮਾਂ ਨਾਲ ਵੀ, ਗਰੀਬਾਂ ਨਾਲ ਵੀ, ਸਾਰੇ ਆਪਣੇ ਸਾਥ ਕਿਸਾਨਾਂ ਨਾਲ ਵੀ, ਤੇ ਹੁਣ ਜਿੰਨੇ ਝੂਠ ਆ ਵੱਧ ਤੋਂ ਵੱਧ।
ਮੈਂ ਸੂਬਾ ਪ੍ਰਧਾਨ ਅਮਰਜੀਤ ਕੌਰ ਰਣ ਸਿੰਘ ਵਾਲਾ। ਅੱਜ ਜੋ ਪੂਰੇ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਅ, ਦੋ ਜਗ੍ਹਾ ਤੇ ਪੰਜਾਬ ਸਰਕਾਰ ਦੇ ਜਿਹੜੇ ਪੁਤਲੇ ਫੂਕੇ ਗਏ ਆ, ਇਹ ਲਗਾਤਾਰ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਅਣਡਿੱਠਿਆਂ ਕਰ ਰਹੀ ਆ। ਤੇ ਜੇ ਗੱਲ ਕਰੀ ਜਾਵੇ ਮੁਲਾਜ਼ਮਾਂ ਦੀ ਪੇ ਕਮਿਸ਼ਨ ਦੀ, ਜਾਂ ਫਿਰ ਜਿਹੜੇ ਕੱਚੇ ਮੁਲਾਜ਼ਮ ਆ, ਜਾਂ ਪੈਨਸ਼ਨ, ਪੁਰਾਣੀ ਪੈਨਸ਼ਨ ਆ, ਜਾਂ ਬਕਾਏ ਪਏ ਆ ਮੁਲਾਜ਼ਮਾਂ ਦੇ, ਕਿਸੇ ਅ, ਗੱਲ ਲਈ ਮੰਨਣ ਲਈ ਇਹ ਟਾਕ ਟੇਬਲ ਨਹੀਂ ਸਰਕਾਰ ਕਰ ਰਹੀ। ਤੇ ਜੇ ਗੱਲ ਆਸ਼ਾ ਵਰਕਰ ਦੀ ਕੀਤੀ ਜਾਵੇ ਤਾਂ ਸੱਤਾ 'ਚ ਆਉਣ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਬੜੇ ਵੱਡੇ ਵਾਅਦੇ ਕੀਤੇ ਸੀ ਕਿ ਤੁਹਾਨੂੰ ਪੰਜਾਬ ਸਰਕਾਰ ਜਦੋਂ ਸੱਤਾ 'ਚ ਆਵੇਗੀ ਸਾਡੀ ਸਰਕਾਰ, ਤਾਂ ਮਿਲਣ ਵਾਲਾ ਜਿਹੜਾ ਤੁਹਾਡਾ ਭੱਤਾ ਹੈ ਉਹਨੂੰ ਅਸੀਂ ਘੱਟੋ ਘੱਟ, ਦੁੱਗਣਾ ਵੀ ਨਹੀਂ ਕਿਹਾ ਇਹਨਾਂ ਨੇ, ਘੱਟੋ ਘੱਟ ਦਸ ਹਜ਼ਾਰ ਰੁਪਇਆ ਕੀਤਾ ਜਾਊਗਾ। ਤੇ ਸਰਕਾਰ ਦੇ ਜਿਹੜੇ ਸਾਰੇ ਵਾਅਦੇ ਸੀ, ਇਹ ਸਾਰੇ ਵਾਅਦੇ ਝੂਠੇ ਆ। ਇਹਨਾਂ ਵਾਅਦਿਆਂ ਦੀ ਸਾਰਿਆਂ ਦੀ ਫੂਕ ਨਿਕਲੀ ਪਈ ਆ। ਅਸੀਂ ਅੱਜ ਅ, ਮ- ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਤੋਂ ਅ, ਇੱਥੋਂ ਅਸੀਂ ਚੇਤਾਵਨੀ ਦਿੰਦੇ ਆ ਪੰਜਾਬ ਸਰਕਾਰ ਨੂੰ ਵੀ ਆਸ਼ਾ ਵਰਕਰਾਂ ਦੇ ਜਿਹੜੇ ਸਾਰੀਆਂ ਮੰਗਾਂ ਮੰਨੀਆਂ ਹੋਈਆਂ ਵੀ ਆ ਤੇ ਕੁਝ ਮੰਨਣ ਵਾਲੀਆਂ ਵੀ ਉਹ ਲਟਕ ਰਹੀਆਂ, ਉਹਨਾਂ ਦੇ ਰੋਸ ਦੇ ਵਿੱਚ ਇੱਕ ਅਸੀਂ ਸਾਂਝੇ ਮੋਰਚੇ ਤੋਂ ਆਰ ਪਾਰ ਦੀ ਲੜਾਈ ਵਿੱਢ ਲਈ ਆ। ਉਹ ਜਿਹੜੀ ਲੜਾਈ ਆ ਪੱਚੀ ਤਰੀਕ ਤੋਂ ਲੈ ਕੇ ਸਾਡਾ ਇਕੱਤੀ ਤਰੀਕ ਤੱਕ, ਅਗਸਤ ਤੱਕ ਸਿਹਤ ਵਿਭਾਗ ਦੇ ਸਾਰੇ ਕੰਮਾਂ ਦਾ ਪ੍ਰੋਪਰ ਬਾਈਕਾਟ ਆ। ਉਹਦੇ ਵਿੱਚ ਜਿਹੜੀ ਵੀ ਵਾਧ ਘਾਟ ਹੋਏਗੀ, ਸਰਕਾਰ ਦੇ ਮਹਿਕਮੇ ਨੂੰ ਕੋਈ ਵੀ ਸਿੱਟਾ ਜਾਏਗਾ, ਇਹ ਸਰਕਾਰ ਦੇ ਸਿਰ ਹੀ ਸਿਹਰਾ ਹੈ, ਇਹ ਸਰਕਾਰ ਹੀ ਜ਼ਿੰਮੇਵਾਰ ਹੋਏਗੀ। ਜੇਕਰ ਪੰਜਾਬ ਸਰਕਾਰ ਨੇ ਪੱਚੀ ਤੋਂ ਪਹਿਲਾਂ ਮੀਟਿੰਗ ਬੁਲਾ ਕੇ ਮੰਗਾਂ ਦਾ ਹ- ਹੱਲ ਨਾ ਕੀਤਾ
ਤਾਂ ਹੜਤਾਲ ਚਾਲੂ ਰਹੇਗੀ ਤੇ ਇਸ ਹੜਤਾਲ ਦੇ ਵਿੱਚ ਜੇਕਰ ਉਹਨਾਂ ਨੇ ਫੇਰ ਵੀ ਨਾ ਸੁਣਵਾਈ ਕੀਤੀ ਤਾਂ ਜਿਹੜੇ ਆਉਣ ਵਾਲੇ ਪ੍ਰੋਗਰਾਮ ਹੋਣਗੇ ਇਕੱਤੀ ਤੱਕ ਸਮੇਂ ਤੇ ਉਲੀਕੇ ਜਾਣਗੇ। ਪਰ ਇਹ ਜਿਹੜੀ ਲੜਾਈ ਆ, ਇਹ ਸਾਡੀ ਆਰ ਪਾਰ ਦੀ ਹੋਊਗੀ। ਅਸੀਂ ਓਨੀ ਦੇਰ ਨਹੀਂ ਉੱਠਣਾ ਜਿੰਨੀ ਦੇਰ ਸਾਡੀਆਂ ਜੈਨੂਅਨ ਮੰਗਾਂ ਸਰਕਾਰ ਸਾਡੇ ਨਾਲ ਟਾਕ ਟੇਬਲ ਤੇ ਮੰਨ ਨਹੀਂ ਰਹੀ। ਤਾਂ ਭਾਵੇਂ ਸਾਨੂੰ ਇਸ ਮੰਗਾਂ ਨੂੰ ਮਨਾਉਣ ਲਈ ਕੋਈ ਵੀ ਤਸ਼ੱਦਦ ਕਰਨੀ ਪਵੇ, ਤਾਂ ਅਸੀਂ ਸਾਡੇ ਪੰਜਾਬ ਭਰ ਦੀਆਂ ਭੈਣਾਂ ਦੇ ਜਿਹੜੇ ਹੱਕ ਆ, ਉਹ ਅਸੀਂ ਰੁਲਣ ਨਹੀਂ ਦੇਵਾਂਗੇ ਤੇ ਅਸੀਂ ਆਪਣੀਆਂ ਲੜਾਈਆਂ ਦੇ ਨਾਲ ਇਹ ਹੱਕ ਲੜਾਂਗੇ ਤੇ ਪ੍ਰਾਪਤ ਕਰਕੇ ਆਪਣੀਆਂ ਪੰਜਾਬ ਭਰ ਦੀਆਂ ਭੈਣਾਂ ਦੀ ਝੋਲੀ।
ਮਿਲਟਰੀ ਤੋਂ ਬਿਲੋਂਗ ਕਰਦੇ ਹੋ, ਮਿਲਟਰੀ ਦੇ ਵਿੱਚ ਸਾਬਕਾ ਰਿਟਾਇਰਮੈਂਟ ਹੋਏ ਹੋ, ਕੀ ਕਾਰਨ ਆ ਤੁਸੀਂ ਇਸ ਵਿੱਚ ਵਿਸ਼ੇ ਵਿੱਚ ਕਿਵੇਂ ਆਏ?
ਪਹਿਲੀ ਗੱਲ ਤਾਂ ਐ ਆ ਵੀ ਜਿਹੜੀਆਂ ਇਹ ਭੈਣਾਂ, ਇਹ ਮੱਧ ਵਰਗ ਦੀਆਂ, ਦਰਮਿਆਨੇ ਵਰਗ ਦੇ ਆ, ਇਹ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਇਹ ਕਿਰਤੀ ਲੋਕ ਹੈ। ਤੇ ਜੇ ਫੌਜ ਦੇ ਵਿੱਚ ਕੋਈ ਮੁੰਡਾ ਭਰਤੀ ਹੁੰਦਾ ਹੈ ਤੇ ਉਹ ਵੀ ਕਿਰਤੀ ਲੋਕਾਂ ਦਾ ਭਰਤੀ ਹੁੰਦਾ ਹੈ, ਕਿਸੇ ਰਾਜਨੀਤਿਕ ਲੀਡਰ ਦਾ, ਕਿਸੇ ਸਾਡੇ ਧਾਰਮਿਕ ਆਗੂ ਦਾ ਜਾਂ ਸਾਡੇ ਕਿਸੇ ਉਦਯੋਗਪਤੀ ਦਾ ਮੁੰਡਾ ਭਰਤੀ ਨਹੀਂ ਹੁੰਦਾ। ਇਸੇ ਕਰਕੇ ਜਿਹੜੀ ਸਾਡੀ ਲੜਾਈ ਹੈ, ਸਾਡੀ ਇਹਨਾਂ ਨਾਲ ਸਾਂਝਾ ਹਿੱਤ ਹੈ ਕਿ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਅਸੀਂ ਕਿ ਫੌਜ ਦੇ ਵੱਲੋਂ ਇਹਨਾਂ ਦੀ ਫੁੱਲ ਸਪੋਰਟ ਕਰਦੇ ਹਾਂ। ਜਿੱਥੇ ਇਹਨਾਂ ਦੀ ਸਮੱਸਿਆ, ਉੱਥੇ ਸਾਡੀ ਪੈਰਾਮਿਲਟਰੀ ਦੀ ਵੀ ਸਮੱਸਿਆ। ਜਿਵੇਂ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਇਹਨਾਂ ਨੇ ਸਾਡੀ ਪੈਨਸ਼ਨ ਹੈ ਜਿਹੜੀ ਉਹ ਛੇ ਫੋਰਸਾਂ B S F, C R P, I T B P, C I S F ਤੇ ਅਸਾਮ ਰਾਈਫਲ, ਇਹਨਾਂ ਦੀ ਪੈਨਸ਼ਨ ਇਹਨਾਂ ਨੇ ਬੰਦ ਕਰ ਦਿੱਤੀ ਹੈ। ਉਸ ਤੋਂ ਬਾਅਦ ਜਦੋਂ ਸਾਡੀ ਪੈਨਸ਼ਨ ਬੰਦ ਹੋ ਕਰ ਦਿੱਤੀ ਤਾਂ ਮੁੰਡੇ ਤਾਂ ਸਾਡੇ ਭਰਤੀ ਹੋਣਗੇ ਨਾ, ਇਹਨਾਂ ਬੀਬੀਆਂ ਦੇ ਬੱਚੇ ਭਰਤੀ ਹੋਣਗੇ। ਅਸੀਂ ਇਹਨਾਂ ਦੀ ਸਪੋਰਟ ਤਾਂ ਕਰਦੇ ਹਾਂ ਕਿਉਂਕਿ ਇਹ ਸਾਡੇ ਸਾਂਝੇ ਹਿੱਤ ਕਰਕੇ ਸਾਨੂੰ ਇਹ ਜ਼ਰੂਰੀ ਹੈ। ਇੱਕ ਸਵਾਲ ਪੈਦਾ ਹੁੰਦਾ ਇਹਦੇ ਵਿੱਚੋਂ, ਜੇ ਸਾਡੀਆਂ ਵੋਟਾਂ ਨਾਲ ਬਣਨ ਵਾਲਾ ਇੱਕ ਐਮ ਐਲ ਏ, ਇੱਕ ਐਮ ਪੀ, ਇੱਕ ਰਾਜ ਸਭਾ ਦਾ ਮੈਂਬਰ ਪੈਨਸ਼ਨ ਦਾ ਹੱਕਦਾਰ ਹੈ, ਤੇ ਫਿਰ ਜਿਹਦੀਆਂ ਵੋਟਾਂ ਨੂੰ ਸੱਤਾ ਜਾਂਦੇ ਆ ਉਹਦੇ ਪੈਨਸ਼ਨ ਦਾ ਹੱਕਦਾਰ ਕਿਉਂ ਨਹੀਂ ਹੈ? ਸੋ ਇਸੇ ਕਰਕੇ ਹਰ ਇੱਕ ਬੰਦੇ ਨੂੰ ਪੈਨਸ਼ਨ ਮਿਲਣਾ ਜ਼ਰੂਰੀ ਹੈ, ਹਰ ਇੱਕ ਬੰਦਾ ਇੱਥੇ ਪੱਕਾ ਹੋਣਾ ਜ਼ਰੂਰੀ ਹੈ। ਜੋ ਇਹ ਸਾਡੀ ਸਰਕਾਰ ਜੋ ਪਹਿਲਾਂ ਇਹ ਕਹਿੰਦੀ ਸੀਗੀ, ਮੋਦੀ ਸਰਕਾਰ ਵੀ ਪਹਿਲਾਂ ਕਹਿੰਦੀ ਸੀਗੀ ਅਸੀਂ ਹਰ ਸਾਲ ਦੋ ਕਰੋੜ ਨੌਕਰੀ ਪੈਦਾ ਕਰਾਂਗੇ, ਅੱਜ ਕਿੰਨਾ ਚਿਰ ਹੋ ਗਿਆ, ਕਿੰਨੇ ਕਰੋੜ ਨੌਕਰੀ, ਨੌਕਰੀ ਪੈਦਾ ਹੋਣੀ ਚਾਹੀਦੀ ਹੈ, ਨਹੀਂ ਹੋਈ। ਇਹ ਠੇਕਾ ਸਿਸਟਮ ਲੈ ਕੇ ਆਏ। ਜੇ ਕੋਈ ਸਾਡੇ ਕਿਰਤੀਆਂ ਸਭ ਤੋਂ ਵਿਰੋਧ ਹੈ, ਜੇ ਕੋਈ ਸਾਡਾ ਮਾੜਾ ਹੈ, ਤਾਂ ਉਹ ਠੇਕਾ ਸਿਸਟਮ ਹੈ। ਤੇ ਉਹ ਠੇਕਾ ਕਿਹਦੇ ਕੋਲੇ ਹੁੰਦਾ? ਠੇਕੇਦਾਰਾਂ ਕੋਲੇ ਹੁੰਦਾ। ਉਹਨੇ ਆਪ ਦਾ ਪ੍ਰੋਫਿਟ ਵੇਖਣਾ ਹੁੰਦਾ, ਉਹਨੇ ਸਾਡਾ ਜੀਵਨ ਪੱਧਰ ਕੀ ਹੈ, ਸਾਡੀਆਂ ਸਮੱਸਿਆ ਕੀ ਹੈ, ਉਹ ਨਹੀਂ ਵੇਖਣੇ ਹੁੰਦੇ। ਇਸੇ ਕਰਕੇ ਭਗਵੰਤ ਮਾਨ ਸਰਕਾਰ ਜੋ ਆਈ ਸੀ, ਉਹ ਕਹਿੰਦੀ ਸੀ ਅਸੀਂ ਲੋਕਾਂ ਨੂੰ ਪੱਕੇ ਕਰਾਂਗੇ, ਅਸੀਂ ਪੱਕੇ ਮੁਲਾਜ਼ਮ ਕਰਾਂਗੇ, ਪਰ ਇਹਨਾਂ ਨੇ ਵੀ ਠੇਕੇ ਨੂੰ ਤਰਜੀਹ ਦਿੱਤੀ ਹੈ। ਜਿਵੇਂ ਕਿ ਆਪ ਸਿੱਖਿਆ, ਇਹ ਵੀ ਠੇਕੇ ਤੇ ਕੀਤੀ ਆ। ਆਹ ਕ੍ਰਾਂਤੀ ਸਿੱਖਿਆ ਦੀ ਗੱਲ ਕਰਦੇ ਕਰਦੇ ਮੇਰੇ ਗੱਲ ਯਾਦ ਆਈ ਸੀ, ਐਮ ਐਲ ਏ ਸਾਹਿਬ ਨਾਲ ਮੇਰੀ ਇਸ ਗੱਲ ਤੇ ਬਹਿਸ ਹੋਈ ਸੀ ਕਿ ਸਿੱਖਿਆ ਕ੍ਰਾਂਤੀ ਨਾਂ ਤੇ ਇਹਨਾਂ ਨੇ ਵੱਡੇ ਵੱਡੇ ਬੋਰਡ ਲਾ ਕੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਖਰਾਬ ਕਰਤਾ। ਪਰ ਸਿੱਖਿਆ ਤਾਂ ਸਿੱਖਣ ਦੀ ਚੀਜ਼ ਹੈ, ਕ੍ਰਾਂਤੀ ਬਹੁਤ ਵੱਡਾ ਬਦਲਾਅ ਹੈ। ਇਹ ਦੋਨੇ ਵੱਖ-ਵੱਖ ਆ ਪੱਖ, ਇਹਨਾਂ ਨੂੰ ਵੱਖ ਨਹੀਂ ਵਿਖਾਉਣਾ ਚਾਹੀਦਾ। ਸਿੱਖਿਆ ਕ੍ਰਾਂਤੀ ਅਸੀਂ ਫੇਰ ਮੰਨਾਂਗੇ ਜਿੱਥੇ ਕਿਸਾਨ ਦਾ ਬੱਚਾ ਪੜ੍ਹਦਾ, ਜਿੱਥੇ ਮਜ਼ਦੂਰ ਦਾ ਬੱਚਾ ਪੜ੍ਹਦਾ, ਉੱਥੇ ਐਮ ਐਲ ਏ ਦਾ ਬੱਚਾ ਪੜ੍ਹੇ, ਉੱਥੇ ਐਮ ਪੀ ਦਾ ਬੱਚਾ ਪੜ੍ਹੇ, ਉੱਥੇ ਰਾਜ ਸਭਾ ਦਾ ਬੱਚਾ ਪੜ੍ਹੇ। ਹੁਣ ਇਹ ਕਹਿ ਸਕਦੇ ਆ ਅਸੀਂ ਕਿਸੇ ਮਜਬੂਰੀ ਕਰ ਸਕਦੇ? ਤੁਸੀਂ ਮਜਬੂਰ ਤਾਂ ਨਹੀਂ ਕਰ ਸਕਦੇ। ਜਿਵੇਂ ਸਰਕਾਰ ਵਕਫ ਬੋਰਡ ਦਾ ਕਾਨੂੰਨ ਲਿਆਈ ਨਾ ਵੀ ਜਿਹੜੀ ਵਕਫ ਬੋਰਡ ਦੀ ਜਾਇਦਾਦ ਆ, ਉਹ ਸਰਕਾਰ ਦੀ ਜਾਇਦਾਦ ਆ। ਤੁਸੀਂ ਕਾਨੂੰਨ ਲੈ ਕੇ ਆਓ, ਪਹਿਲੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਸਾਰੇ ਪ੍ਰਾਈਵੇਟ ਆ ਜਿਹੜੇ ਲਾਇਸੈਂਸ ਉਹ ਰੱਦ ਕਰ ਦਿਓ। ਸਿੱਖਿਆ ਕ੍ਰਾਂਤੀ ਤਾਂ ਮੰਨਾਂਗੇ। ਜੇ ਦੇਖਣੀ ਹੈ ਤਾਂ ਫਿਰ ਕਿਊਬਾ ਦੇ ਵਿੱਚ ਦੇਖੋ, ਜਿੱਥੇ ਲਾਲ ਝੰਡੇ ਦਾ ਰਾਜ ਹੈ। ਬਹੁਤ ਬਹੁਤ ਧੰਨਵਾਦ।
ਦੇ ਪ੍ਰਦਰਸ਼ਨ ਦਾ ਕੀ ਕਾਰਨ ਹੈ ਜੀ?
ਅੱਜ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਤੇ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਤੇ ਕੈਬਨਿਟ ਸਬ ਕਮੇਟੀ ਦੇ ਵੱਲੋਂ ਵਾਰ-ਵਾਰ ਜਿਹੜਾ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਜਿਹੜੀਆਂ ਮੀਟਿੰਗਾਂ ਦਾ ਸਮਾਂ ਦੇ ਕੇ ਉਹ ਜਿਹੜੀਆਂ ਮੁਲਤਵੀ ਕੀਤੀ ਜਾ ਰਹੀਆਂ ਨੇ, ਉਸ ਦੇ ਖਿਲਾਫ ਬਲਾਕ, ਤਹਿਸੀਲ ਤੇ ਜ਼ਿਲ੍ਹਿਆਂ ਦੇ ਵਿੱਚ ਪੰਜ ਅਗਸਤ ਤੋਂ ਲੈ ਕੇ ਤੇ ਬਾਰਾਂ ਅਗਸਤ ਤੱਕ ਪੁਤਲੇ ਫੂਕਣ ਦਾ ਪ੍ਰੋਗਰਾਮ। ਅੱਜ All India Asha Worker Union Punjab ਦੇ ਸੂਬਾ ਪ੍ਰਧਾਨ ਅਮਰਜੀਤ ਕੌਰ ਰਣ ਸਿੰਘ ਵਾਲਾ ਦੀ ਅਗਵਾਈ ਦੇ ਵਿੱਚ ਫਰੀਦਕੋਟ ਦੀਆਂ ਆਸ਼ਾ ਵਰਕਰਾਂ ਨੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ। ਅਸੀਂ ਜਿੱਥੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਮੰਗਾਂ ਦੀ ਗੱਲ ਕਰਦੇ ਹਾਂ, ਉੱਥੇ ਜਿਹੜੇ ਸਕੀਮ ਵਰਕਰ ਨੇ ਉਹਨਾਂ ਦਾ ਜਿਹੜਾ ਸ਼ੋਸ਼ਣ ਹੋ ਰਿਹਾ, ਆਰਥਿਕ ਸ਼ੋਸ਼ਣ ਹੋ ਰਿਹਾ, ਅਸੀਂ ਭਾਵੇਂ ਛੱਬੀ ਹਜ਼ਾਰ ਰੁਪਈਆ ਘੱਟੋ ਘੱਟ ਉਜਰਤ ਦੀ ਮੰਗ ਕਰਦੇ ਹਾਂ, ਪਰ ਇਹ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ, ਸਕੀਮ ਵਰਕਰਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇਹਨਾਂ ਦੀਆਂ ਉਜਰਤਾਂ ਦੁੱਗਣੀਆਂ ਕਰ ਦਿਆਂਗੇ। ਭਗਵੰਤ ਮਾਨ ਦੇ ਸਵਾ ਤਿੰਨ ਸਾਲ ਦੇ ਰਾਜ ਭਾਗ ਦੇ ਦੌਰਾਨ ਇੱਕ ਦਵਾਨੀ ਵੀ ਨਹੀਂ ਵਧਾਈ। ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਨੇ, ਸਾਡਾ ਸੋਧੇ ਤਨਖਾਹ ਸਕੇਲਾਂ ਦਾ ਬਕਾਇਆ ਹੈ, ਸਾਡਾ ਡੀਏ ਦੀਆਂ ਚਾਰ ਕਿਸ਼ਤਾਂ ਨੇ, ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਕਰਨ ਦਾ ਮਸਲਾ ਹੈ, ਕੱਚੇ ਕਰਮਚਾਰੀਆਂ ਨੂੰ ਰੈਗੂਲਰ ਕਰਾਉਣ ਦਾ ਮਸਲਾ ਹੈ। ਤੋ ਇਸ ਕਰਕੇ ਸਰਕਾਰ ਉਹਨਾਂ ਵਾਅਦਿਆਂ ਤੋਂ ਭੱਜੀ ਹੈ। ਇਸ ਕਰਕੇ ਜਿਹੜੇ ਹੈਗੇ ਅੱਜ ਇੱਥੇ ਪੁਤਲਾ ਫੂਕਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਬਾਰਾਂ ਅਗਸਤ ਤੱਕ ਇਸੇ ਤਰ੍ਹਾਂ ਪ੍ਰੋਗਰਾਮ ਲਿਖਾਂਗੇ, ਪ੍ਰੋਗਰਾਮ ਫੂਕਾਂਗੇ, ਇਹਨਾਂ ਦੇ ਅਰਥੀਆਂ ਫੂਕਾਂਗੇ। ਅੱਗੇ ਚੌਵੀ ਅਗਸਤ ਨੂੰ ਮੀਟਿੰਗ ਕਰਕੇ ਭਗਵੰਤ ਮਾਨ ਸਰਕਾਰ ਦੇ ਆਰ ਪਾਰ ਦੀ ਜਿਹੜੀ ਲੜਾਈ ਲੜ ਰਹੀ ਹੈ, ਉਹਦੇ ਬਾਰੇ ਚੌਵੀ ਅਗਸਤ ਨੂੰ ਫੈਸਲਾ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਨਾਲ ਕਿਵੇਂ ਸਿੱਝਣਾ। ਬਹੁਤ ਬਹੁਤ ਧੰਨਵਾਦ।